ਇੱਕ ਇਹ ਬਹੁਤ ਸੋਹਣਾ ਰਾਖੀ ਬ੍ਰਾਂਡ ਦੇ ਸੂਟ ਆਏ ਨੇ ਜੀ ਆਪਣੇ ਕੋਲ, ਮੋਡਾਲ ਸਿਲਕ ਦੇ ਵਿੱਚ, ਮੋਂਗਾ ਸਿਲਕ ਦੇ ਵਿੱਚ ਹੁੰਦੇ ਨੇ ਜੀ। ਬਹੁਤ ਸ਼ਾਨਦਾਰ ਰਾਖੀ ਬ੍ਰਾਂਡ ਦੇ ਸੂਟ ਨੇ, ਪਾਰਟੀ ਵੇਅਰ ਸੂਟ ਨੇ ਜੀ। ਗਰਮੀਆਂ ਹਿਸਾਬ ਨਾਲ ਪਾਰਟੀ ਵੇਅਰ ਸੂਟ ਆ ਗਏ। ਬਹੁਤ ਸ਼ਾਨਦਾਰ ਸੂਟ ਹੈ, ਨਾਲ ਦੁਪੱਟਾ ਆਊਗਾ ਜੀ ਔਰ ਬਹੁਤ ਸੋਹਣਾ ਵਰਕ ਕੀਤਾ। ਦੇਖੋ ਜੀ, ਬਹੁਤ ਸੋਹਣਾ ਹਾਈਲਾਈਟ ਵਰਕ ਹੈ ਜੀ ਇਹਦੇ ਉੱਪਰ ਸਾਰਾ। ਇਹ ਇੰਨਾ ਸੋਹਣਾ ਪੀਸ ਹੈ ਜੀ, ਮਤਲਬ ਕੋਕਾ ਪੀਸ ਹੈ ਜੀ। ਬਹੁਤ ਸ਼ਾਨਦਾਰ ਦੁਪੱਟੇ ਦੇ ਉੱਪਰ ਵਰਕ ਹੋਇਆ, ਦੇਖੋ ਪਫ ਦਾ ਵਰਕ ਹੈ ਸਾਰਾ ਇਹ। ਬਹੁਤ ਸੋਹਣਾ ਡਿਜੀਟਲ ਦੇ ਵਿੱਚ ਪ੍ਰਿੰਟ ਆਊਗਾ ਜੀ। ਡਿਜ਼ਾਈਨਰ ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਸ਼ਾਨਦਾਰ ਕੱਪੜਾ ਜੀ। ਰਾਖੀ ਬ੍ਰਾਂਡ ਦਾ ਨਾਮ ਆ ਗਿਆ, ਦੂਆ ਤਾਂ ਕੁਝ ਕਹਿਣ ਦੀ ਲੋੜ ਨਹੀਂ। ਦੇਖੋ ਜੀ, ਨਾਲ ਬਾਟਮ ਆਊਗੀ, ਨਾਲ ਬਾਟਮ ਆਊ, ਪਿਓਰ ਮੋਡਾਲ ਸਿਲਕ ਦੀ ਬਾਟਮ ਹੈ ਜੀ। 3 ਮੀਟਰ ਪਲੇਨ ਬਾਟਮ ਆਊਗੀ। ਤਿੰਨ ਚਾਰ ਕਲਰ ਨੇ ਇਹਦੇ ਵਿੱਚ। ਫਸਟ ਜਿਵੇਂ ਬਹੁਤ ਸੋਹਣਾ ਨੇਵੀ ਜਿਹਾ ਕਲਰ ਹੈ, ਨਵੇਂ ਕਲਰ ਨੇ ਵੈਸੇ, ਗਰਮੀ ਵਾਲੇ ਕਲਰ ਨੇ। ਵਰਕ ਹੋਇਆ ਬਹੁਤ ਸੋਹਣਾ ਜੀ ਔਰ ਆਫਰ ਪ੍ਰਾਈਸ ਦੇ ਵਿੱਚ ਨੇ ਸਿਰਫ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਪਹਿਲਾ ਕਲਰ ਨੇਵੀ ਦੇ ਵਿੱਚ ਹੈ ਜੀ, ਇਹ ਨਵਾਂ ਕਲਰ ਹੈ ਵੈਸੇ। ਨੈਕਸਟ ਕਲਰ ਦਿਖਾਇਓ। ਨੈਕਸਟ ਦੇਖੋ ਜੀ, ਮਸਟਰਡ ਕਲਰ ਹੈ ਜੀ, ਬਹੁਤ ਸੋਹਣਾ ਕਲਰ ਹੈ। ਦੇਖੋ, ਬਹੁਤ ਸੋਹਣਾ ਕਲਰ ਹੈ, ਨਾਲ ਦੁਪੱਟੇ ਦੇ ਵੀ ਵਰਕ ਹੈ ਜੀ। ਬਹੁਤ ਸੋਹਣਾ ਸੂਟ ਦੇ ਉੱਪਰ ਵਰਕ ਆਊਗਾ। ਦੇਖੋ, ਬਹੁਤ ਸੋਹਣਾ ਸੂਟ ਹੈ ਜੀ। ਮਸਟਰਡ ਕਲਰ ਆ ਗਿਆ। ਦੇਖੋ, ਚਾਰ ਕਲਰ ਨੇ, ਚਾਰੇ ਕਲਰ ਬਹੁਤ ਸੋਹਣੇ ਨੇ ਜੀ। ਜਿਹੜਾ ਕਲਰ ਤੁਹਾਨੂੰ ਸੋਹਣਾ ਲੱਗਦਾ, ਉਹਨੂੰ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਲਓ ਜੀ, ਨੈਕਸਟ ਕਲਰ ਦੇਖੋ ਜੀ, ਜਿਵੇਂ ਇਹ ਰਾਣੀ ਮਰਜੈਂਟਾ ਜਿਹਾ ਕਲਰ ਹੈ, ਨਵਾਂ ਕਲਰ ਲਾਂਚ ਹੋਇਆ ਜੀ। ਇਹ ਸਾਰੇ ਰਾਖੀ ਬ੍ਰਾਂਡ ਦਾ ਸੂਟ ਹੈ ਜੀ, ਬਹੁਤ ਸੋਹਣਾ ਜੀ। ਇਸ ਤਰ੍ਹਾਂ ਸੂਟ ਬਣਨਾ, ਬਹੁਤ ਸੋਹਣਾ ਸੂਟ ਹੈ ਜੀ ਰਾਖੀ ਬ੍ਰਾਂਡ ਦਾ ਇਹ। ਰਾਖੀ ਬ੍ਰਾਂਡ ਦੇ ਉੱਪਰ ਕੋਈ ਬ੍ਰਾਂਡ ਨਹੀਂ, ਤੁਹਾਨੂੰ ਵੀ ਪਤਾ ਸਾਰਿਆਂ ਨੂੰ। ਚਾਰ ਕਲਰ ਨੇ ਜੀ, ਜਿਹੜਾ ਕਲਰ ਸੋਹਣਾ ਲੱਗਦਾ ਉਹਨੂੰ ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਨੈਕਸਟ ਦੇਖੋ, ਮਹਿੰਦੀ ਕਲਰ ਆ ਗਿਆ ਜੀ। ਬਹੁਤ ਪਿਆਰੇ ਚਾਰ ਕਲਰ ਨੇ, ਚਾਰੇ ਕਲਰ ਬਹੁਤ ਸੋਹਣੇ ਨੇ ਜੀ। ਨਾਲ ਦੁਪੱਟੇ ਦੇ ਵੀ ਆ ਦੇਖੋ ਵਰਕ, ਦੁਪੱਟਾ ਵੀ ਡਿਜੀਟਲ ਦੇ ਵਿੱਚ ਆ ਸਾਰਾ। ਬਹੁਤ ਸੋਹਣਾ ਸੂਟ ਹੈ, 3 ਮੀਟਰ ਬਾਟਮ ਹੈ ਜੀ, 2.5 ਮੀਟਰ।